ਠੀਕ ਹੈ, 250-300 ਕੁਰਸੀ ਸੀਗੀ।
850 ਕੁਰਸੀ ਅਸੀਂ ਲਾਈ ਹੋਈ ਸੀ।
ਯਾਰ, ਮੈਂ ਤਾਂ ਉਹ ਤੈਨੂੰ ਪਹਿਲਾਂ ਹੀ ਕਹਿ ਬੈਠਾ, ਉਹ ਤਾਂ ਕੁਰਸੀਆਂ ਤੁਸੀਂ ਵੀ ਗਿਣੀਆਂ ਉੱਥੇ।
ਡੂਮਛੇੜੀ ਵੱਲੋਂ ਸਿੱਧਾ ਤੁਹਾਡੇ ਤੇ ਹਮਲਾ ਕੀਤਾ ਹੈ ਕਿ ਇਹ ਦੁੱਧ 'ਚ ਪਾਣੀ ਪਾਉਂਦੇ ਰਹੇ, ਆੜ੍ਹਤ ਦੇ ਵਿੱਚ ਹੇਰਾਫੇਰੀ ਕਰਦੇ ਰਹੇ ਹੈ, ਕਾਫੀ ਹੋਰ ਵੀ ਜਿਹੜੇ ਮਾਮਲੇ ਨਾਲ ਜੁੜੇ ਹੋਏ ਨੇ।
ਗੁਰੂ ਸਾਹਿਬ ਜਾਣਦੇ ਨੇ। ਉਹ ਤਾਂ ਕਹਿੰਦਾ ਮੈਂ ਸਟੈਂਡ ਕਰਦਾ ਹੁਣ ਵੀ, ਵੀ ਅਸੀਂ ਹਿੰਦੂਆਂ ਦੀਆਂ ਵੋਟਾਂ ਲੈਣੀਆਂ, ਅਸੀਂ ਕੋਈ ਅਹੁਦੇਦਾਰ ਨਹੀਂ ਬਣਾਉਣਾ।
ਰੋਕਣ ਦੀ ਕੋਸ਼ਿਸ਼ਾਂ ਹੋ ਰਹੀਆਂ ਨੇ, ਪਿੰਡਾਂ ਦੇ ਵਿੱਚ ਫੋਨ ਕਰ ਕਰਕੇ ਵਰਕਰਾਂ ਨੂੰ ਰੋਕਿਆ ਜਾ ਰਿਹਾ ਦੂਜੇ ਧੜੇ ਵੱਲੋਂ। ਇਹ ਬਾਦਲ ਪਰਿਵਾਰ ਹੀ SGPC ਚੋਣਾਂ ਨਹੀਂ ਹੋਣ ਦੇ ਰਿਹਾ, ਕਿਉਂਕਿ ਉਹਨਾਂ ਨੂੰ ਡਰ ਹੈ ਕਿਤੇ ਉਹ ਵੀ ਸਾਡੇ ਹੱਥਾਂ ਚੋਂ ਨਾ ਨਿਕਲ ਜੇ, ਕੇਂਦਰ ਸਰਕਾਰ ਨਾਲ ਮਿਲੀ ਭੁਗਤ ਦੋਨਾਂ ਦੀ।
ਨਹੀਂ, ਬਾਦਲ ਸਾਹਿਬ ਕੋਲ ਕੀ ਤਾਕਤ ਹੈ? ਹੁਣ ਤਾਂ ਸਾਡੀ ਸਰਕਾਰ ਨਹੀਂ ਹੈਗੀ, ਹੁਣ ਤਾਂ ਕੋਈ ਲੈਣਾ ਨਹੀਂ ਕੋਈ। BJP ਨਾਲ ਸਾਡਾ ਸਮਝੌਤਾ ਟੁੱਟ ਗਿਆ। BJP ਵਾਲੇ ਸਾਨੂੰ ਰੋਜ਼ ਗਾਲਾਂ ਕੱਢਦੇ ਆ, ਅਸੀਂ ਉਹਨਾਂ ਨੂੰ ਰੋਜ਼ ਗਾਲਾਂ ਕੱਢਦੇ ਹਾਂ ਇੱਕ ਦੂਜੇ ਤੋਂ। ਫਿਰ ਅਸੀਂ ਕੌਣ ਆ ਰੋਕਣੇ ਵਾਲੇ ਬਈ? ਇਹਨਾਂ ਦੀ ਆੜੀ ਆ, ਲਾਲ ਕਰਾ ਲੈਣ ਚੋਣਾਂ, ਅਸੀਂ ਤਾਂ ਕਹਿੰਦੇ ਕੱਲ੍ਹ ਨੂੰ ਕਰਾ ਲੈਣ।
SGPC ਸਹਿਮਤ ਹੈ ਇਸ ਵਾਸਤੇ, ਮੈਂਬਰ ਸਾਰੇ ਹੀ ਪ੍ਰਧਾਨ?
ਤਾਂ ਸਾਡੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਨੇ ਕਹਿ ਲਿਆ, ਸਾਡੇ ਬੁਲਾਰੇ ਬੋਲਦੇ ਨੇ, ਮੈਂ ਤੁਹਾਡੇ ਚੈਨਲ ਤੇ ਕਹਿਣਾ ਵੀ ਕਰਾ ਲਓ ਯਾਰ ਇਲੈਕਸ਼ਨ, ਜਿਹਨੂੰ ਸੰਗਤ ਕਹੂਗੀ ਸੇਵਾ ਉਹਨੂੰ ਮਿਲ ਜੂਗੀ।
ਦਿਨੀ 4 ਮਈ ਨੂੰ ਇੱਕ ਵੱਡਾ ਇਕੱਠ ਬਲਾਕ ਮਾਜਰੀ ਖਰੜ ਦੇ ਵਿੱਚ ਹੋਇਆ। ਉਹ ਇਕੱਠ ਦੇ ਵਿੱਚ ਕਾਫੀ ਆਗੂਆਂ ਵੱਲੋਂ ਟਿੱਪਣੀ ਕੀਤੀ ਗਈ ਹੈ। ਇਸ ਨੂੰ ਲੈ ਕੇ ਅੱਜ SGPC member Ajmer Singh ਖੇੜਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਖੇੜਾ ਸਾਹਿਬ, ਪਿਛਲੇ ਦਿਨੀ ਕਾਫੀ ਤਿਆਰੀਆਂ ਦੂਜੀ ਧਿਰ ਵੱਲੋਂ ਕੀਤੀਆਂ ਜਾ ਰਹੀਆਂ ਸੀ। 4 ਮਈ ਨੂੰ ਦੱਸਿਆ ਜਾ ਰਿਹਾ ਕਿ ਉਹਨਾਂ ਵੱਲੋਂ ਕਿ ਜੇ ਉਮੀਦ ਅਸੀਂ ਲਾਈ ਸੀ, ਉਸ ਤੋਂ ਵੱਧ ਇਕੱਠ ਹੋ ਗਿਆ, ਕਿ ਸਾਨੂੰ ਆਸ ਨਹੀਂ ਸੀ ਕਿ ਇੰਨੇ ਇਕੱਠ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਜੋ ਕੁਛ ਕਹਿੰਦੇ ਆ ਉਹਨਾਂ ਵਾਸਤੇ ਠੀਕ ਹੈ, ਲੇਕਿਨ ਜਿਹੜੀ ਸੰਗਤ ਹੈ, ਉਹ ਸੰਗਤ ਸਾਰਾ ਕੁਝ ਦੇਖ ਚੁੱਕੀ ਹੈ। ਜਿਹੜਾ ਇਕੱਠ ਹੋਇਆ ਉੱਥੇ 'ਚ ਕੀ ਕੁਛ ਹੋਇਆ, ਉਹਦਾ ਰਿਜ਼ਲਟ ਕੀ ਨਿਕਲਿਆ, ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ। ਠੀਕ ਹੈ, ਉਹ ਕੀ ਕਹਿੰਦੇ ਨੇ ਉਹਦੇ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰਨੀ। ਠੀਕ ਹੈ, ਜਿਹੜੀ ਕੋਈ ਅਗਲੀ ਗੱਲ ਹੈ ਤੁਸੀਂ ਉਹ ਪੁੱਛੋ।
ਉਹਨਾਂ ਵੱਲੋਂ ਕਹਿੰਦੇ 850 ਕੁਰਸੀ ਅਸੀਂ ਲਾਈ ਹੋਈ ਸੀ।
ਯਾਰ, ਮੈਂ ਤਾਂ ਉਹ ਤੈਨੂੰ ਪਹਿਲਾਂ ਹੀ ਕਹਿ ਬੈਠਾ, ਉਹ ਤਾਂ ਕੁਰਸੀਆਂ ਤੁਸੀਂ ਵੀ ਗਿਣੀਆਂ ਉੱਥੇ, ਹੋਰ ਨੇ ਵੀ ਗਿਣੀਆਂ। ਠੀਕ ਹੈ, 250-300 ਕੁਰਸੀ ਸੀਗੀ। ਠੀਕ ਹੈ, ਚਲੋ ਮੇਰੇ ਵੱਲੋਂ ਤਾਂ ਕੁਛ ਨਹੀਂ ਕਿਹਾ ਜਾਂਦਾ, ਜੋ ਉਹਨਾਂ ਦਾ ਹੋਇਆ ਇਕੱਠ ਠੀਕ ਹੋਇਆ, ਆਪਾਂ ਨੂੰ ਉਹਦੇ ਨਾਲ ਕੀ ਲੈਣਾ ਦੇਣਾ। ਲੇਕਿਨ ਉਹਦਾ ਰਿਜ਼ਲਟ ਕੀ ਹੈ? ਪੁਤਲੇ ਕਿਉਂ ਸੜ ਰਹੇ ਨੇ? ਗਲਤੀਆਂ ਕਾਹਤੇ ਮੰਨ ਰਹੇ, ਮਾਫੀਆਂ ਕਿਉਂ ਮੰਗ ਰਹੇ ਨੇ? ਕੋਈ ਵੀ ਜੇ ਕਿਤੇ ਕੋਈ ਪ੍ਰੋਗਰਾਮ ਹੁੰਦਾ ਹੈ, ਜੇ ਕੋਈ ਜ਼ਿਮੀਂਦਾਰ ਆਪਣੀ ਫਸਲ ਬੀਜਦਾ, ਉਹਦੇ ਝਾੜ ਤੱਕ ਮਤਲਬ ਹੁੰਦਾ ਉਹਦਾ ਤਾਂ। ਉਹਦਾ ਰਿਜ਼ਲਟ ਕੀ ਨਿਕਲਿਆ ਉਹ ਵੀ ਦੇਖਣ ਨਾ। ਉਹਦੇ ਬਾਰੇ ਤਾਂ ਕੋਈ ਨਹੀਂ ਬੋਲਦਾ। ਰਿਜ਼ਲਟ ਕੀ ਹੈ? ਪੁਤਲੇ ਸਾੜ ਰਹੇ ਲੋਕ।
ਦੂਜੇ ਪਾਸੇ ਗੁਰਵਿੰਦਰ ਸਿੰਘ ਡੂਮਛੇੜੀ ਵੱਲੋਂ ਸਿੱਧਾ ਤੁਹਾਡੇ ਤੇ ਹਮਲਾ ਕੀਤਾ ਹੈ ਕਿ ਇਹ ਦੁੱਧ 'ਚ ਪਾਣੀ ਪਾਉਂਦੇ ਰਹੇ, ਆੜ੍ਹਤ ਦੇ ਵਿੱਚ ਹੇਰਾਫੇਰੀ ਕਰਦੇ ਰਹੇ ਹੈ, ਕਾਫੀ ਹੋਰ ਵੀ ਜਿਹੜੇ ਮਾਮਲੇ ਨਾਲ ਜੁੜੇ ਹੋਏ ਨੇ। ਕੀ ਕਹਿਣਾ ਉਸ ਬਾਰੇ?
ਦੇਖੋ, ਇਹ ਤਾਂ ਗੁਰੂ ਸਾਹਿਬ ਜਾਣਦੇ ਨੇ ਕੀ ਕੋਈ ਕਰ ਰਿਹਾ ਜਾਂ ਸੰਗਤ ਜਾਣਦੀ ਹੈ। ਕਿਸੇ ਦੇ ਕਹੇ ਤੇ ਕੁਛ ਨਹੀਂ ਹੁੰਦਾ। ਇਹ ਜਦੋਂ ਮੈਂ 2011 ਚ SGPC ਦਾ ਇਲੈਕਸ਼ਨ ਲੜਿਆ, ਇਹ ਉਦੋਂ ਵੀ ਇਹੀ ਕੁਛ ਕਹਿੰਦੇ ਸੀ ਲੋਕਾਂ ਨੂੰ, ਲੇਕਿਨ ਸੰਗਤ ਨੇ ਮੈਨੂੰ ਸੇਵਾ ਦਿੱਤੀ। ਉਦੋਂ ਵੀ ਇਹ ਇਲਜ਼ਾਮ ਲਾਉਂਦੇ ਸੀਗੇ। ਜੇ ਸੱਚਾਈ ਹੁੰਦੀ ਤਾਂ ਲੋਕ ਮੈਨੂੰ ਕਿਉਂ ਚੁਣਦੇ? ਇਹ ਸਾਰਾ ਕੁਝ ਝੂਠ ਦਾ ਪੁਲੰਦਾ। ਜੇ ਸਾਡੇ 'ਚ ਕੋਈ ਫਾਲਟ ਹੁੰਦਾ, ਅੱਜ ਸਾਡਾ ਤਾਂ ਕਾਰੋਬਾਰ ਹੁਣ ਵੀ ਚੱਲਦਾ। ਜੇ ਅਸੀਂ ਕੋਈ ਗਲਤ ਕੰਮ ਕਰਦੇ ਹੁੰਦੇ, ਸਾਡਾ ਕਾਰੋਬਾਰ ਥੋੜ੍ਹੀ ਚੱਲਣਾ ਤਾ, ਕਾਰੋਬਾਰ ਸਾਡਾ ਫੇਲ ਹੋ ਜਾਂਦਾ। ਜਿਹੜੇ ਦੁੱਧ ਦੀਆਂ ਗੱਲਾਂ ਕਰਦੇ, ਮੈਂ ਤਾਂ ਕਦੇ ਦੁੱਧ ਵੇਚਿਆ ਹੀ ਨਹੀਂ। ਮੈਂ ਤਾਂ ਕੰਟਰੈਕਟਰ ਸੀਗਾ। ਮਿਲਕ ਪਲਾਂਟ ਮੋਹਾਲੀ ਦੇ ਨਾਲ ਸਾਡਾ ਕੰਟਰੈਕਟ ਸੀਗਾ, ਦੁੱਧ ਉੱਥੋਂ ਡੇਅਰੀਆਂ ਤੋਂ ਇਕੱਠਾ ਕਰਕੇ ਉੱਥੇ ਲੈ ਕੇ ਜਾਣਾ। ਇੱਕ ਇੱਕ can ਦੀ ਉੱਥੇ ਸੈਂਪਲਿੰਗ ਹੁੰਦੀ ਸੀ। ਜੇ ਕੋਈ ਗੱਲ ਹੁੰਦੀ ਤਾਂ ਉੱਥੇ ਪਕੜਿਆ ਜਾਣੀ ਸਾਰਾ ਕੁਛ। ਫਿਰ 10-12 ਸਾਲ ਅਸੀਂ ਕੰਮ ਕੀਤਾ, ਕਿਹੜਾ ਇੱਕ ਦਿਨ ਕੀਤਾ ਅਸੀਂ? ਜੇ 10-12 ਸਾਲ 'ਚ ਕਿਸੇ ਸੈਕਟਰੀ ਨੇ ਸ਼ਿਕਾਇਤ ਨਹੀਂ ਕੀਤੀ, ਕਿਸੇ ਮਿਲਕ ਪਲਾਂਟ ਦੇ ਬੰਦੇ ਨੇ ਸ਼ਿਕਾਇਤ ਨਹੀਂ ਕੀਤੀ, ਇਹਨਾਂ ਦਾ ਭੌਂਕਣ ਦਾ ਕੀ ਹੈ? ਇਹ ਤਾਂ ਕੁਛ ਵੀ ਕਹੀ ਜਾਣ। ਇਹ ਹੁਣ ਗੁਰਵਿੰਦਰ ਸਿੰਘ ਜੀ ਮਠੇੜੀ ਹੈ, ਵੈਸੇ ਮੈਂ ਕਿਸੇ ਦੇ ਪਰਸਨਲ ਲਾਈਫ ਤੇ ਬੋਲਣਾ ਚੰਗਾ ਨਹੀਂ ਸਮਝਦਾ, ਲੇਕਿਨ ਜੇ ਉਹਨੇ ਕੁਛ ਕਿਹਾ ਹੈ ਤਾਂ ਉਹ ਆਪਣੀ ਮੰਜੀ ਥੱਲੇ ਸੋਟਾ ਆਪ ਫੇਰਨ ਵੀ ਉਹਨਾਂ ਨੇ ਪਾਰਟੀ ਨਾਲ ਕਦ ਵਫਾਦਾਰੀ ਕੀਤੀ ਹੈ, ਕਦੋਂ ਇਹਨੇ ਇਸ ਪਰਿਵਾਰ ਨੇ ਵਫਾਦਾਰੀ ਕੀਤੀ। ਹਮੇਸ਼ਾ ਪਾਰਟੀ ਦੇ ਵਿਰੁੱਧ ਜਾ ਕੇ ਤਾਂ ਇਲੈਕਸ਼ਨ ਲੜਦੇ ਰਹੇ ਆ। ਜਥੇਦਾਰ ਉਜਾਗਰ ਸਿੰਘ ਵਡਾਲੀ ਜਦੋਂ ਇਲੈਕਸ਼ਨ ਲੜਿਆ ਮੋਰਿੰਡੇ ਤੇ, ਸਰੇਆਮ ਵਿਰੋਧ ਕਰਦਾ ਸੀ। ਬੀਬੀ ਸਤਵੰਤ ਕੌਰ ਸੰਧੂ ਲੜੀ, ਸਰੇਆਮ ਵਿਰੋਧ ਕਰਦਾ ਸੀ। ਮੈਂ ਇਲੈਕਸ਼ਨ ਲੜਿਆ, ਮੇਰੇ ਸਰੇਆਮ ਵਿਰੋਧ ਕਰਦਾ ਸੀ ਅਕਾਲੀ ਦਲ ਦਾ। ਇਹ ਕਦੋਂ ਪਰਿਵਾਰ ਅਕਾਲੀ ਦਲ ਹੋ ਗਿਆ? ਇਹ ਤਾਂ ਸਿਰਫ ਕਹਿਣ ਦੀਆਂ ਗੱਲਾਂ ਨੇ, ਇਹਨਾਂ ਲੋਕਾਂ ਦੇ ਪੱਲੇ ਕੱਖ ਨਹੀਂ ਹੈਗਾ। ਫਿਰ ਹਿੰਦੂ ਭਾਈਚਾਰੇ ਬਾਰੇ ਕੀ ਬੋਲ ਕੇ ਗਿਆ ਉਹ, ਵੀ ਇਹ ਵਰਮੇ ਸ਼ਰਮਿਆਂ ਨੇ ਸਾਡੀ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਕੀਤਾ। ਯਾਰ ਇਹ ਕਿਹੜੀਆਂ ਗੱਲਾਂ ਕਰਨੇ ਦੀਆਂ? ਪੰਜਾਬ ਜਿਹੜਾ ਗੁਰੂਆਂ ਦੀ ਧਰਤੀ ਹੈ, ਇੱਥੇ ਤਾਂ ਸਾਂਝੀਵਾਲਤਾ ਦਾ ਸੰਦੇਸ਼ ਹੈ। ਇਹ ਤਾਂ ਸਾਰਿਆਂ ਵਾਸਤੇ ਮਹਾਰਾਜ ਨੇ ਕਿਹਾ ਵੀ ਸਾਰਿਆਂ ਨੂੰ ਗਲਵੱਕੜੀ ਚ ਲਓ ਤੁਸੀਂ। ਇਹ ਸ਼੍ਰੋਮਣੀ ਅਕਾਲੀ ਦਲ ਕਿਤੇ ਕੋਈ ਉੱਦਾਂ ਗੱਲ ਹੈ ਵੀ ਇਹ। ਸੋ ਇਹ ਜਿਹੜੀਆਂ ਗੱਲਾਂ ਕੀਤੀਆਂ ਇਹਨਾਂ ਨੇ, ਬਹੁਤ ਮਾੜੀਆਂ ਕੀਤੀਆਂ ਨੇ, ਨਹੀਂ ਕਰਨੀਆਂ ਚਾਹੀਦੀਆਂ।
ਦੂਜੇ ਪਾਸੇ ਮਨਪ੍ਰੀਤ ਇਆਲੀ ਤੇ ਨਾਲ ਦੂਜੇ ਪਾਸੇ ਝੁੰਦਾ ਜੀ ਨੇ ਵੀ ਇਹ ਕਿਹਾ ਕਿ ਇਹ ਪਰਸਨਲ ਆਗੂ ਦੇ ਬਿਆਨ ਹੋ ਸਕਦੇ ਨੇ, ਕਿ ਪੰਜ ਮੈਂਬਰੀ ਕਮੇਟੀ ਦੇ ਕੋਈ ਬਿਆਨ ਨਹੀਂ, ਸਾਨੂੰ ਸਭ ਦੀ ਲੋੜ ਹੈ।
ਨਹੀਂ, ਇਹ ਫਿਰ ਸਟੇਜ ਤੇ ਕਿਉਂ ਰੋਕਿਆ ਉਹ? ਉਹਨੂੰ ਸਟੇਜ ਤੇ ਜਦੇ ਰੋਕਦੇ ਵੀ ਤੂੰ ਗਲਤ ਬੋਲ ਰਿਹਾ, ਜਾਂ ਜੇ ਸਟੇਜ ਤੇ ਬੋਲਿਆ ਸੀ ਉਹ ਤੇ ਬਾਅਦ ਸਟੇਜ ਤੇ ਬੋਲਦੇ ਹੋ ਵੀ ਜੋ ਕੁਛ ਇਹਨੇ ਕਿਹਾ ਹੈ ਵੀ ਅਸੀਂ ਇਹਦੇ ਨਾਲ ਸਹਿਮਤ ਨਹੀਂ, ਸਟੇਜ ਤੇ ਕਿਉਂ ਨਹੀਂ ਬੋਲੇ ਫਿਰ? ਜਦੋਂ ਉਹ ਤੋਂ ਬਾਅਦ ਇਆਲੀ ਸਾਹਿਬ ਵੀ ਬੋਲੇ ਆ, ਝੁੰਦਾ ਸਾਹਿਬ ਵੀ ਬੋਲੇ ਆ, ਹੋਰ ਵੀ ਸਾਡੇ ਲੀਡਰ ਸਾਹਿਬਾਨ ਬੋਲੇ ਆ, ਉਦੋਂ ਕਹਿੰਦੇ ਸਟੇਜ ਤੇ ਵੀ ਜੋ ਕੁਛ ਇਹਨੇ ਕਿਹਾ ਗਲਤ ਕਿਹਾ। ਹੁਣ ਬਾਅਦ ਚ ਜਦੋਂ ਵਿਰੋਧ ਹੋ ਗਿਆ, ਪੁਤਲੇ ਸੜਨ ਲੱਗ ਗਏ, ਹੁਣ ਮਾਫੀਆਂ ਮੰਗਣ ਲੱਗ ਗਏ। ਇਹ ਕਿਹੜਾ ਕਿੱਥੇ ਦਾ ਸਿਧਾਂਤ ਵੀ ਕੋਈ ਚੀਜ਼ ਹੁੰਦੀ ਹੈ, ਅਖਲਾਕ ਵੀ ਕੋਈ ਚੀਜ਼ ਹੁੰਦੀ ਹੈ ਯਾਰ, ਅਖਲਾਕ ਵੀ ਕੋਈ ਚੀਜ਼ ਹੁੰਦੀ ਹੈ। ਉਹ ਜੇ ਉਹਨੂੰ ਨਹੀਂ ਟੋਕਿਆ ਸੀ, ਉਹ ਤੋਂ ਬਾਅਦ ਤੁਸੀਂ ਆਪਣਾ ਭਾਸ਼ਣ ਦਿੱਤਾ, ਤੁਸੀਂ ਭਾਸ਼ਣ ਵਿੱਚ ਕਹਿੰਦੇ ਇਹ ਗੱਲ ਵੀ ਜੋ ਕੁਛ ਇਹਨੇ ਕਿਹਾ, ਇਹਨੇ ਆਪਣੀ ਦੀ ਸੋਚ ਹੈ, ਸਾਡੀ ਨਹੀਂ ਹੈ।
ਉਹ ਤਾਂ ਸਟੇਜ ਤੇ ਬੋਲਿਆ ਕੋਈ? ਦਿਖਾ ਦਿਓ ਮੈਨੂੰ ਜੇ ਸਟੇਜ ਤੇ ਬੋਲਿਆ ਹੋਵੇ।
ਝੁੰਦਾ ਜੀ ਨੇ ਮਾਫੀ ਮੰਗ ਲਈ, ਕਹਿੰਦੇ ਕਿ ਚਲੋ ਸਾਡੀ ਠੇਸ ਪਹੁੰਚੀ ਤਾਂ ਅਸੀਂ ਉਹ ਖਿਮਾ ਚਾਹੁੰਦੇ ਹਾਂ।
ਮੈਂ ਕਹਿੰਦਾ ਵੀ ਮਾਫੀ ਮੰਗ ਲਈ, ਚੰਗੀ ਗੱਲ ਹੈ, ਉਹਨੇ ਤਾਂ ਨਹੀਂ ਮੰਨੀ। ਤੁਸੀਂ ਕੁਐਸਚਨ ਕੀਤੇ ਉਹਨੂੰ, ਉਹ ਤਾਂ ਕਹਿੰਦਾ ਮੈਂ ਸਟੈਂਡ ਕਰਦਾ ਹੁਣ ਵੀ, ਵੀ ਅਸੀਂ ਹਿੰਦੂਆਂ ਦੀਆਂ ਵੋਟਾਂ ਲੈਣੀਆਂ, ਅਸੀਂ ਕੋਈ ਅਹੁਦੇਦਾਰ ਨਹੀਂ ਬਣਾਉਣਾ, ਫਿਰ ਵੋਟਾਂ ਕੌਣ ਪਾਊਗਾ? ਉਹ ਬੰਦਾ ਤਾਂ ਹੁਣ ਵੀ ਸਟੈਂਡ ਕਰਦਾ ਉਸ ਗੱਲ ਤੇ। ਤੁਸੀਂ ਪੁੱਛੇ, ਤੁਹਾਡੇ ਹੀ ਵੀ ਇਹਦੇ ਚੈਨਲ ਤੇ ਬੋਲਿਆ ਵੀ ਮੈਂ ਸਟੈਂਡ ਕਰਦਾ। ਫਿਰ ਹੁਣ ਝੁੰਦੇ ਦੀ ਗਲਤੀ ਮੰਨਣ ਤੇ ਯਾਰ ਹੋਰ ਦੇ ਮੰਨਣ ਤੇ ਕੌਣ ਕਿਆ ਤੁਕ ਬਣਦੀ ਹੈ?
ਪ੍ਰਬੰਧਕਾਂ ਵੱਲੋਂ ਪਿਛਲੇ ਦਿਨੀ ਇੱਕ ਪ੍ਰੋਗਰਾਮ ਤੋਂ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਸਾਡੇ ਇਕੱਠ ਨੂੰ ਰੋਕਣ ਦੀ ਕੋਸ਼ਿਸ਼ਾਂ ਹੋ ਰਹੀਆਂ ਨੇ, ਪਿੰਡਾਂ ਦੇ ਵਿੱਚ ਫੋਨ ਕਰ ਕਰਕੇ ਵਰਕਰਾਂ ਨੂੰ ਰੋਕਿਆ ਜਾ ਰਿਹਾ ਦੂਜੇ ਧੜੇ ਵੱਲੋਂ।
ਨਹੀਂ, ਇਹ ਤਾਂ ਮੈਂ ਸਮਝਦਾ ਵੀ ਇਹ ਤਾਂ ਗੱਲ ਚੰਗੀ ਓ ਨਹੀਂ ਲੱਗਦੀ ਕਹਿਣੀ। ਕਿਸੇ ਦੇ ਕਹੇ ਤੇ ਕੌਣ ਰੁਕ ਜੂਗਾ ਬਈ? ਜਿਹਨੇ ਮੇਰੇ ਨਾਲ ਚੱਲਣਾ, ਉਹ ਤਾਂ ਮੇਰੇ ਨਾਲ ਹੀ ਚੱਲਣਾ। ਜੇ ਹੁਣ ਤੂੰ ਕਹੂੰਗਾ ਵੀ ਤੂੰ ਖੇੜੇ ਨਾਲ ਨਾ ਜਾ, ਰੁਕ ਜੂਗਾ ਕੋਈ? ਜਾਂ ਮੈਨੂੰ ਕੋਈ ਰੋਕ ਕੇ ਦਿਖਾ ਦੇਵੇ। ਕੋਈ ਕਿਸੇ ਦੇ ਕਹੇ ਤੇ ਨਹੀਂ ਰੁਕਦਾ। ਜਿਹੜਾ ਕੋਈ ਕਹਿੰਦਾ ਹੈ, ਉਹ ਬੇਵਕੂਫ ਹੈ। ਉਹ ਨਹੀਂ ਕਿਸੇ ਦੇ ਕਹੇ ਤੇ। ਅੱਜ ਤਾਂ ਯਾਰ ਕੋਈ ਘਰ ਦਾ ਨਹੀਂ ਰੁਕਦਾ ਕਿਸੇ ਦੇ ਕਹੇ ਤੇ, ਤੀਆ ਕੌਣ ਰੁਕ ਜੂਗਾ? ਅੱਜ ਤਾਂ ਇੱਕ ਪਰਿਵਾਰ ਨਹੀਂ ਕਿਸੇ ਦੇ ਕਹਿਣੇ 'ਚ ਹੈਗਾ ਇੱਕ ਦੂਏ ਦੇ, ਲੋਕ ਕਿਵੇਂ ਮੁੱਕਰ ਜਾਣਗੇ ਵੀ ਆਉਣੇ ਤੇ? ਇਹ ਬਿਲਕੁਲ ਗਲਤ ਗੱਲਾਂ ਹੈ।
Gyani Harpreet Singh ਕਹਿ ਰਹੇ ਨੇ ਕਿ ਭੰਗੌੜਾ ਪਰਿਵਾਰ ਹੈ, ਭੰਗੌੜੇ ਆਗੂ ਨੇ ਜਿਹੜੇ ਅਕਾਲ ਤਖਤ ਤੋਂ ਭੰਗੌੜੇ ਹੋ ਚੁੱਕੇ ਨੇ ਉਹ।
ਦੇਖੋ, Gyani Harpreet Singh ਜੀ ਐਡੇ ਬੜੇ ਅਹੁਦੇ ਤੇ ਰਹਿ ਕੇ ਜਿਹੜੀਆਂ ਗੱਲਾਂ ਕਰਦੇ ਆ, ਉਹਨਾਂ ਵਾਸਤੇ ਸ਼ੋਭਾ ਹੀ ਨਹੀਂ ਦਿੰਦੀਆਂ। ਹੁਣ ਤਾਂ ਸਾਰਾ ਕੁਝ ਨੰਗਾ ਹੋ ਗਿਆ, ਹੁਣ ਤਾਂ ਉਹ ਇੱਕ ਧੜੇ ਦੇ ਮੈਂਬਰ ਵੀ ਬਣ ਗਏ ਆ, ਮੈਂਬਰਸ਼ਿਪ ਵੀ ਲੈ ਲਈ ਧੜੇ ਦੀ। ਹੁਣ ਤਾਂ ਇਹ ਸਾਰਾ ਕੁਝ ਹੋਇਆ ਤਾਂ ਹਰਪ੍ਰੀਤ ਸਿੰਘ ਦੇ ਕਾਰਨ ਹੈ। ਸਾਰਾ ਕੁਝ ਜਿਹੜਾ ਕੁਝ ਹੋਇਆ, ਇਹ ਹੋਇਆ ਤਾਂ ਜੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਸਾਰੀ ਕੌਮ ਨੂੰ ਇਕੱਠਾ ਕਰਨੀ ਚਾਹੁੰਦਾ, ਕਰ ਸਕਦਾ ਸੀ। ਸਾਰੇ ਧੜਿਆਂ ਨੂੰ ਇਕੱਠੇ ਕਰਦੇ ਉਹਦੇ। ਇਹ ਜਿਹੜਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੈ, ਕੋਈ ਇੱਕ ਧੜੇ ਦਾ ਨਹੀਂ ਹੈ, ਮੇਰੇ ਧੜੇ ਦਾ ਨਹੀਂ ਹੈ, ਤੀਸਰੇ ਕਿਸੇ ਧੜੇ ਦਾ ਨਹੀਂ, ਇਹ ਕੌਮ ਦਾ ਜਥੇਦਾਰ ਹੁੰਦਾ। ਉਹ ਸਾਰੀ ਕੌਮ ਨੂੰ ਇਕੱਠੇ ਕਰਦੇ, ਅਕਾਲ ਤਖਤ ਸਾਹਿਬ ਤੇ ਸਾਰਿਆਂ ਨੂੰ ਬੁਲਾਉਂਦੇ। ਠੀਕ ਹੈ, ਜੇ ਸ਼੍ਰੋਮਣੀ ਅਕਾਲੀ ਦਲ ਨੇ ਗਲਤੀਆਂ ਕੀਤੀਆਂ ਸੀ, ਮੰਨ ਲਈਆਂ, ਉਹ ਤੋਂ ਬਾਅਦ ਸਾਰਿਆਂ ਨੂੰ ਇਕੱਠੇ ਕਰਦੇ ਵੀ ਭਾਈ ਆਓ ਤੁਸੀਂ ਇਕੱਠੇ ਬੈਠ ਕੇ ਗੱਲ ਕਰੋ। ਫਿਰ ਤਾਂ ਅਸੀਂ ਕਹਿ ਸਕਦੇ ਵੀ ਜਥੇਦਾਰ ਨੇ ਠੀਕ ਕੀਤਾ। ਜਥੇਦਾਰ ਸਾਹਿਬ ਤਾਂ ਆਪ ਧੜਿਆਂ ਦੇ ਵਿੱਚ ਵੜ ਗਏ ਜਾ ਕੇ। ਯਾਰ, ਅਕਾਲ ਤਖਤ ਸਾਹਿਬ ਦਾ ਜਥੇਦਾਰ ਧੜਿਆਂ 'ਚ ਥੋੜ੍ਹੀ ਵੜੂਗਾ। ਅਕਾਲ ਸਾਹਿਬ ਦਾ ਜਥੇਦਾਰ ਧੜੇ ਖਤਮ ਕਰੂਗਾ ਯਾਰ। ਸੋ ਇਸ ਕਰਕੇ ਮੈਂ ਉਹਨਾਂ ਬਾਰੇ ਕੁਛ ਇੰਨਾ ਨਹੀਂ ਕਹਿਣਾ ਚਾਹੁੰਦਾ, ਸਤਿਕਾਰਯੋਗ ਹੈ ਸਾਡੇ।
ਉਹਨਾਂ ਵੱਲੋਂ ਕਿਹਾ ਕਿ ਬਾਦਲ ਪਰਿਵਾਰ ਹੀ SGPC ਚੋਣਾਂ ਨਹੀਂ ਹੋਣ ਦੇ ਰਿਹਾ, ਕਿਉਂਕਿ ਉਹਨਾਂ ਨੂੰ ਡਰ ਹੈ ਕਿਤੇ ਉਹ ਵੀ ਸਾਡੇ ਹੱਥਾਂ ਚੋਂ ਨਾ ਨਿਕਲ ਜੇ, ਕੇਂਦਰ ਸਰਕਾਰ ਨਾਲ ਮਿਲੀ ਭੁਗਤ ਦੋਨਾਂ ਦੀ।
ਨਹੀਂ, ਬਾਦਲ ਸਾਹਿਬ ਕੋਲ ਕੀ ਤਾਕਤ ਹੈ? ਹੁਣ ਤਾਂ ਸਾਡੀ ਸਰਕਾਰ ਨਹੀਂ ਹੈਗੀ, ਹੁਣ ਤਾਂ ਕੋਈ ਲੈਣਾ ਨਹੀਂ ਕੋਈ। ਬੀਜੇਪੀ ਨਾਲ ਸਾਡਾ ਸਮਝੌਤਾ ਟੁੱਟ ਗਿਆ। ਬੀਜੇਪੀ ਵਾਲੇ ਸਾਨੂੰ ਰੋਜ਼ ਗਾਲਾਂ ਕੱਢਦੇ ਆ, ਅਸੀਂ ਉਹਨਾਂ ਨੂੰ ਰੋਜ਼ ਗਾਲਾਂ ਕੱਢਦੇ ਹਾਂ, ਇੱਕ ਦੂਜੇ ਦੇ ਵਿਰੁੱਧ ਬੋਲਦੇ ਹਾਂ। ਫਿਰ ਅਸੀਂ ਕੌਣ ਆ ਰੋਕਣੇ ਵਾਲੇ ਬਈ? ਇਹਨਾਂ ਦੀ ਆੜੀ ਆ, ਲਾਲ ਕਰਾ ਲੈਣ ਚੋਣਾਂ, ਅਸੀਂ ਤਾਂ ਕਹਿੰਦੇ ਕੱਲ੍ਹ ਨੂੰ ਕਰਾ ਲੈਣ।
SGPC ਸਹਿਮਤ ਹੈ ਇਸ ਵਾਸਤੇ, ਮੈਂਬਰ ਸਾਰੇ ਪ੍ਰਧਾਨ?
ਸਹਿਮਤ ਤਾਂ ਸਾਡੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਨੇ ਕਹਿ ਲਿਆ, ਸਾਡੇ ਬੁਲਾਰੇ ਬੋਲਦੇ ਨੇ, ਮੈਂ ਤੁਹਾਡੇ ਚੈਨਲ ਤੇ ਕਹਿਣਾ ਵੀ ਕਰਾ ਲਓ ਯਾਰ ਇਲੈਕਸ਼ਨ, ਜਿਹਨੂੰ ਸੰਗਤ ਕਹੂਗੀ ਸੇਵਾ ਉਹਨੂੰ ਮਿਲ ਜੂਗੀ।
SGPC ਵੱਲੋਂ ਕੋਈ ਪ੍ਰਸਤਾਵ ਲਿਖ ਕੇ ਕੇਂਦਰ ਨੂੰ ਭੇਜਿਆ ਜਾ ਰਿਹਾ ਹੈ? ਕੋਈ ਹੋਈ ਗੱਲਬਾਤ ਤੁਹਾਡੀ ਮੀਟਿੰਗ ਦੇ ਵਿੱਚ?
SGPC ਨੇ ਤਾਂ ਉਹ ਤਾਂ ਜਦ ਟਰਮ ਪੂਰੀ ਹੋ ਗਈ, 5 ਸਾਲ ਪੂਰੇ ਹੋ ਗਏ, ਉਹ ਤਾਂ ਸੈਂਟਰ ਨੇ ਕਰਾਉਣਾ।
ਸੈਂਟਰ ਕਰਾ ਲਵੇ ਯਾਰ, ਅਸੀਂ ਕਦ ਕਹਿੰਦੇ ਨਾ ਕਰਾਏ? ਹੁਣ ਤਾਂ ਵੋਟਾਂ ਵੀ ਬਣ ਗਈਆਂ, ਸਾਰਾ ਪ੍ਰੋਸੈਸ ਹੋ ਲਿਆ ਹੁਣ ਤਾਂ, ਹੁਣ ਕਾਹਤੋਂ ਨਹੀਂ ਕਰਾਉਂਦੇ? ਕਰਾ ਲੈਣਾ।
ਉਹ ਦੁਬਾਰੇ ਬਣ ਗਿਆ ਨਾ ਬਾਦਲ।
ਪ੍ਰਧਾਨ ਬਣਿਆ ਸਾਡਾ, ਕਿੰਨਾ ਡੈਲੀਗੇਟ ਸੀਗੇ? ਸਮੁੱਚੇ ਪੰਜਾਬ ਦੇ, ਸਮੁੱਚੇ ਹਿੰਦੁਸਤਾਨ ਚੋਂ ਸਿੱਖਾਂ ਦੇ ਡੈਲੀਗੇਟ ਬਣ ਕੇ ਪ੍ਰਧਾਨ ਚੁਣਿਆ, ਕੋਈ ਇਕੱਲਾ ਹੀ ਥੋੜ੍ਹੀ ਬਣ ਗਿਆ ਉਹ। ਤੁਸੀਂ ਦੇਖਿਆ ਹੋਣਾ ਦਰਬਾਰ ਸਾਹਿਬ ਅੰਮ੍ਰਿਤਸਰ ਜਦੋਂ ਇਕੱਠ ਹੋਇਆ, ਕਿੰਨੀ ਸੰਗਤ ਸੀ। ਸੰਗਤ ਨੇ ਸਰਬਸੰਮਤੀ ਨਾਲ ਉੱਥੇ ਉਹਨੂੰ ਪ੍ਰਧਾਨ ਬਣਾਇਆ। ਤਿੰਨ ਵਾਰੀ ਉੱਥੋਂ ਅਨਾਉਂਸਮੈਂਟ ਹੋਈ ਵੀ ਭਾਈ ਜੇ ਕਿਸੇ ਹੋਰ ਨੇ ਪ੍ਰਧਾਨ ਬਣਨਾ, ਆਪਣਾ ਨਾਂ ਦੇ ਦਿਓ। ਜਾਂ ਇਹ ਮੇਰੇ ਵੀਰ ਜਿਹੜੇ ਸਾਡੇ ਸਤਿਕਾਰਯੋਗ ਨੇ, ਇਹ ਭਰਤੀ ਕਰਦੇ, ਤਕੜੇ ਕਰਦੇ, ਤਕੜੇ ਹੋ ਕੇ ਭਰਤੀ ਕਰਦੇ, ਬਰਾਬਰ ਘਰ ਪਰਚੀਆਂ ਲਿਜਾ ਕੇ ਸ਼੍ਰੋਮਣੀ ਅਕਾਲੀ ਦਲ ਦੀਆਂ ਭਰਤੀ ਕਰਦੇ। ਇਹਨਾਂ ਦੇ ਵੱਧ ਡੈਲੀਗੇਟ ਹੁੰਦੇ, ਇਹ ਬਣਾ ਲੈਂਦੇ ਯਾਰ।
ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਵੱਧ ਨੇ, ਅਸੀਂ ਪੂਰਾ ਵੈਰੀਫਾਈ ਕਰਕੇ ਫੋਨ ਨੰਬਰ ਬਕਾਇਦਾ ਲਿਖ ਕੇ, ਐਡਰੈਸ ਲਿਖ ਕੇ ਤਾਂ ਭਰਤੀ ਕਰ ਰਹੇ ਹਾਂ, ਪਰ ਤੁਹਾਡੀ ਦੱਸਿਆ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੀ 25 ਲੱਖ, ਕਿਹਾ ਜਾ ਰਿਹਾ ਕਿ 18 ਲੱਖ ਤਾਂ ਵੋਟਰ ਸੀ ਸਾਰੇ।
ਗੱਲ ਵੋਟਾਂ ਦੀ ਨਹੀਂ, ਗੱਲ ਭਰਤੀ ਦੀ ਹੈ। ਜੇ ਇਹਨਾਂ ਦੀ ਭਰਤੀ ਹੋ ਗਈ, ਫਿਰ ਇਹ ਆਪਣਾ ਪ੍ਰਧਾਨ ਬਣਾ ਲੈਣ, ਜਿਹਨੂੰ ਮਰਜ਼ੀ ਚੁਣ ਲੈਣ, ਅਸੀਂ ਕਦ ਕਹਿੰਦੇ ਨਾ ਬਣਾ ਲੈਣ। ਅੱਜ ਜਿੱਦਣ ਉਹਨਾਂ ਦਾ ਪ੍ਰਧਾਨ ਚੁਣਿਆ ਕਰਦੇ ਨੇ ਭੱਜ ਜਾਣਾ। ਆ ਤੁਸੀਂ ਹੁਣ ਸਟੇਜ ਤੇ ਕੀ ਹੋਇਆ, ਭਾਈ ਹਰਪ੍ਰੀਤ ਸਿੰਘ ਜੀ ਨੇ ਕੀ ਕਿਹਾ ਵੀ ਇਹ ਜਿਹੜੇ ਸਿਉਂਕ ਲੱਗੇ ਹੋਏ ਬਾਲੇ ਨੇ, ਸਟੇਜ ਤੇ ਕਹੀ ਇਹ ਗੱਲ ਵੀ ਇਹ ਜਿਹੜੇ ਸਿਉਂਕ ਲੱਗੇ ਹੋਏ ਬਾਲੇ ਆ, ਜੇ ਇਹਨਾਂ ਨੂੰ ਰੰਦਣ ਵੀ ਲੱਗੇ ਤਾਂ ਇਹ ਦਾਤਣਾਂ ਨਿਕਲਣੀਆਂ ਹੋਣੀਆਂ। ਫਿਰ ਜੇ ਇਹ ਇਹਨਾਂ ਲੀਡਰਾਂ ਨੂੰ ਫੇਰ ਸਮਝ ਨਹੀਂ ਆਉਂਦੀ, ਫਿਰ ਤਾਂ ਬੜੀ ਮਾੜੀ ਗੱਲ।
ਇਹਨਾਂ ਨੂੰ ਲੱਗਦਾ ਕਿ ਸੁਣਾਇਆ ਕਿ ਸਟੇਜ ਤੇ ਬੈਠਿਆਂ ਨੂੰ?
ਤੇ ਵਿੱਚ ਸਟੇਜ ਤੇ ਹੀ ਬੈਠੇ ਤੇ ਉਹ ਜਿਹੜੇ ਆ ਪੁਰਾਣੇ ਲੀਡਰ ਨੇ ਸਾਡੇ, ਕਿਸੇ ਥਰਡ ਪਰਸਨ ਥੋੜ੍ਹੀ ਕਿਹਾ ਉਹਨਾਂ ਨੂੰ, ਤਾਂ ਸਟੇਜ ਤੇ ਹੀ ਕਹੀ ਸਾਰੀ ਗੱਲ ਇਹ, ਕਿਸੇ ਦੇ ਸਾਹਮਣੇ ਕਹੀ, ਦੁਨੀਆ 'ਚ ਕਹੀ ਇਹ ਤਾਂ।
ਮੁੜ ਤੋਂ ਇਕੱਠਾ ਹੋ ਸਕਦਾ ਹੈ ਅਕਾਲੀ ਦਲ, ਜਿਹੜਾ ਹੁਣ ਜਿਸ ਤਰੀਕੇ ਨਾਲ ਅਲੱਗ-ਅਲੱਗ ਹੈ, ਘਰ ਵਾਪਸੀ ਹੋ ਸਕਦੀ ਇਹਨਾਂ ਦੀ?
ਇਹ ਤਾਂ ਗੁਰੂ ਸਾਹਿਬ ਨੂੰ ਪਤਾ, ਅਸੀਂ ਤਾਂ ਕਦ ਕਹਿੰਦੇ ਵੀ ਨਾ ਹੋਣ, ਜਦ ਮਰਜ਼ੀ ਹੋ ਜਾਣ ਯਾਰ। ਇਹ ਪਹਿਲਾਂ ਵੀ ਇਦਾਂ ਜਦੋਂ ਮਿਸਲਾਂ ਤੀਆਂ, ਮਿਸਲਾਂ ਵੀ ਤਾਂ ਆਪਸ ਵਿੱਚ ਲੜਦੀਆਂ ਹੁੰਦੀਆਂ ਤੀਆਂ, ਜਦ ਕੌਮੀ ਮੁੱਦਾ ਆਉਂਦਾ ਤਾਂ ਇਕੱਠੇ ਹੋ ਜਾਂਦੇ, ਤੇ ਹੁਣ ਜੇ ਕੌਮੀ ਮੁੱਦੇ ਆਏ ਵੇ ਹੋ ਜਾਣ ਇਕੱਠੇ, ਅਸੀਂ ਤਾਂ ਕਹਿੰਦੇ ਵੀ ਜੀ ਜੀ ਆਇਆਂ ਨੂੰ, ਆ ਜਾਓ ਭਾਈ, ਹੋ ਜਾਓ ਇਕੱਠੇ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਅਜਮੇਰ ਸਿੰਘ ਖੇੜਾ, ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਕਿਉਂਕਿ ਗੁਰਵਿੰਦਰ ਸਿੰਘ ਡੁਮਛੇੜੀ ਨੇ ਜੋ ਬਿਆਨ ਦਿੱਤਾ ਹੈ, ਉਸ ਤੋਂ ਬਾਅਦ ਜਿਹੜਾ ਇਹ ਮਾਮਲਾ ਭਖਿਆ, ਉਹਨਾਂ ਨੂੰ ਟਿੱਪਣੀ ਕੀਤੀ ਗਈ ਸੀ ਕਿ ਅਸੀਂ ਹਿੰਦੂ ਪਰਿਵਾਰਾਂ ਦਾ ਜਿਹੜੀ ਵੋਟਾਂ ਚਾਹੁੰਦੇ ਹਾਂ, ਪਰ ਲੀਡਰ ਨਹੀਂ ਬਣੇਗਾ। ਇਸ ਤਰੀਕੇ ਦੀ ਜਿਹੜੀ ਟਿੱਪਣੀ ਕੀਤੀ, ਇਸ ਤੋਂ ਬਾਅਦ ਜਾ ਕੇ ਇਹ ਪ੍ਰੈਸ ਕਾਨਫਰੰਸ ਕਰਨੀ ਪਈ ਹੈ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।